ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨਤਾ। Fastag ਨੂੰ ਲੈ ਕੇ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੇਂਦਰ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ, ਯਾਨੀ ਕਿ ਪੰਦਰਾਂ ਅਗਸਤ ਤੋਂ ਤਿੰਨ ਹਜ਼ਾਰ ਰੁਪਏ ਵਾਲੇ Fastag ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਤੁਸੀਂ ਇੱਕ ਸਾਲ ਦੇ ਵਿੱਚ ਦੋ ਸੌ ਵਾਰ ਟੋਲ ਤੋਂ ਲੰਘ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕਿਸੇ ਤਰ੍ਹਾਂ ਦਾ ਭੁਗਤਾਨ ਨਹੀਂ ਕਰਨਾ ਪਏਗਾ। ਸਿਰਫ ਤੇ ਸਿਰਫ ਤਿੰਨ ਹਜ਼ਾਰ ਰੁਪਏ ਦਾ ਇੱਕ ਪਾਸ ਬਣਾਉਣਾ ਪਏਗਾ ਤੇ ਇਹ ਪਾਸ ਬਣਾਉਣ ਦੇ ਲਈ ਲਿੰਕ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਪ੍ਰੋਵਾਈਡ ਕਰਾਇਆ ਜਾਏਗਾ। ਤਾਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ। ਖੁਦ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਕਿ Fastag ਦਾ ਪਾਸ ਬਣਾਉਣ ਨੂੰ ਲੈ ਕੇ ਵੈਬਸਾਈਟ ਦੇ ਉੱਤੇ ਲਿੰਕ ਜਿਹੜਾ ਮੁਹੱਈਆ ਕਰਵਾਇਆ ਜਾਏਗਾ। ਪੰਦਰਾਂ ਅਗਸਤ ਤੋਂ ਇਸ ਦੀ ਸ਼ੁਰੂਆਤ ਕੀਤੀ ਜਾਏਗੀ, ਯਾਨੀ ਕਿ ਸਾਲ ਦੇ ਵਿੱਚ ਦੋ ਸੌ ਵਾਰ ਤੁਸੀਂ ਟੋਲ ਤੋਂ ਲੰਘ ਸਕਦੇ ਹੋ ਤੇ ਅਜਿਹੇ ਦੇ ਵਿੱਚ ਵਾਰੋ-ਵਾਰੀ ਤੁਹਾਨੂੰ ਟੋਲ ਦੇ ਪੈਸੇ ਜਿਹੜੇ ਆ ਨਹੀਂ ਦੇਣੇ ਪੈਣਗੇ। ਤਾਂ ਇਹ ਵੱਡਾ ਐਲਾਨ ਕੀਤਾ ਗਿਆ ਹੈ Fastag ਨੂੰ ਲੈ ਕੇ, ਕਿਉਂਕਿ ਲੋਕਾਂ ਦੇ ਵਿੱਚ ਅਕਸਰ ਹੀ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਗੁੱਸਾ ਤੇ ਰੋਸ ਜਤਾਇਆ ਜਾਂਦਾ ਸੀ ਕਿ ਜਦੋਂ ਵੀ ਅਸੀਂ ਕਿਸੇ ਟੋਲ ਤੋਂ ਨਿਕਲਦੇ ਹਾਂ ਤੇ ਸਾਨੂੰ Fastag ਦੇ ਵਿੱਚੋਂ ਸਾਡੇ ਪੈਸੇ ਕੱਟੇ ਜਾਂਦੇ ਨੇ। ਕੁਝ ਇਸ ਤਰ੍ਹਾਂ ਦਾ ਸਿਸਟਮ ਹੋਣਾ ਚਾਹੀਦਾ ਹੈ ਕਿ ਅਸੀਂ ਇੱਕ ਵਾਰ ਹੀ ਪੈਸੇ ਦੇ ਦਈਏ ਤੇ ਸਾਲ ਭਰ ਸਾਨੂੰ ਯਾਤਰਾਵਾਂ ਜਿਹੜੀਆਂ ਨੇ ਫ੍ਰੀ ਹੋ ਜਾਣ, ਯਾਨੀ ਕਿ ਪੈਸਿਆਂ ਦਾ ਦੁਬਾਰਾ ਭੁਗਤਾਨ ਨਾ ਕਰਨਾ ਪਏ। ਹਾਲਾਂਕਿ ਇੱਕ ਮਹੀਨੇ ਦਾ ਜਿਹੜਾ ਪਾਸ ਹੁੰਦਾ ਹੈ ਜਾਂ ਦੋ ਮਹੀਨੇ ਦਾ ਜਾਂ ਤਿੰਨ ਮਹੀਨੇ ਦਾ, ਇਸ ਤਰ੍ਹਾਂ ਦੇ ਪਾਸ ਪਹਿਲਾਂ ਹੀ ਚਲਾਏ ਜਾ ਰਹੇ ਨੇ, ਪਰ ਹੁਣ ਇਹ ਪੰਦਰਾਂ ਅਗਸਤ ਤੋਂ ਤਿੰਨ ਹਜ਼ਾਰ ਰੁਪਏ ਵਾਲੇ Fastag ਦੀ ਸ਼ੁਰੂਆਤ ਕੀਤੀ ਜਾਏਗੀ, ਯਾਨੀ ਕਿ ਸਾਲ ਦੇ ਸਿਰਫ ਤੁਸੀਂ ਤਿੰਨ ਹਜ਼ਾਰ ਰੁਪਏ ਦੇਣੇ ਆ, ਇਹ ਦੇ ਕੇ ਤੁਹਾਡਾ ਇੱਕ ਪਾਸ ਬਣ ਜਾਏਗਾ। ਇਸ ਦੇ ਤਹਿਤ ਸਾਲ ਦੇ ਵਿੱਚ ਦੋ ਸੌ ਵਾਰ ਤੁਸੀਂ ਯਾਤਰਾ ਕਰ ਸਕੋਗੇ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ। ਤਾਂ ਭਾਰਤ ਸਰਕਾਰ ਦਾ Fastag ਨੂੰ ਲੈ ਕੇ ਇਹ ਵੱਡਾ ਫੈਸਲਾ ਵੇਖਣ ਨੂੰ ਮਿਲਿਆ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਕਿਉਂਕਿ ਅਕਸਰ ਹੀ ਲੋਕ ਜਿਹੜੇ ਆ ਆਪਣੇ ਚਾਰ ਪਹੀਆ ਵਾਹਨ ਚੁੱਕ ਕੇ ਕੰਮਾਂ ਕਾਰਾਂ ਦੇ ਉੱਤੇ ਵੀ ਜਾਂਦੇ ਨੇ ਜਾਂ ਫਿਰ ਕਿਸੇ ਘੁੰਮਣ ਜਾਣਾ ਹੋਵੇ, ਤਾਂ ਜਦੋਂ ਵੀ ਉਹ ਕਿਸੇ ਟੋਲ ਦੇ ਨੇੜਿਓਂ ਲੰਘਦੇ ਨੇ ਤਾਂ ਉਹਨਾਂ ਨੂੰ ਟੋਲ ਦਾ ਭੁਗਤਾਨ ਕਰਨਾ ਪੈਂਦਾ ਹੈ। ਤਾਂ ਜੇਕਰ ਪੰਜਾਬ ਦੀ ਹੀ ਗੱਲ ਕਰੀਏ ਤਾਂ ਸਭ ਤੋਂ ਮਹਿੰਗਾ toll plaza Ladowal toll plaza, ਜਿੱਥੇ ਕਿ ਇੱਕ ਰੂਟ ਦੇ ਤਕਰੀਬਨ ਚਾਰ ਸੌ ਰੁਪਏ ਜਿਹੜੇ ਆ ਖਰਚੇ ਜਾਂਦੇ ਨੇ, ਜਿਸ ਕਰਕੇ ਲੋਕ ਕਾਫੀ ਜ਼ਿਆਦਾ ਇਸ ਨੂੰ ਲੈ ਕੇ ਰੋਸ ਦੇ ਵਿੱਚ ਸਨ ਕਿ ਇਸ ਦਾ ਕੋਈ ਸੋਲਿਊਸ਼ਨ ਹੋਏਗਾ, ਕਿਉਂਕਿ ਸਾਡਾ ਤਾਂ ਰੋਜ਼ ਦਾ ਆਣਾ ਜਾਣਾ ਹੈ। ਤਾਂ ਹੁਣ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੇਂਦਰ ਸਰਕਾਰ ਨੇ ਇਹ ਐਲਾਨ ਕੀਤਾ ਹੈ ਕਿ ਤਿੰਨ ਹਜ਼ਾਰ ਰੁਪਏ ਦੇ ਕੇ ਤੁਸੀਂ ਇੱਕ ਟੋਲ ਪਲਾਜ਼ੇ ਦਾ ਪਾਸ ਬਣਵਾ ਲਓਗੇ, ਯਾਨੀ ਕਿ ਉਸ ਦੇ ਤਹਿਤ ਤੁਸੀਂ ਸਾਲ ਦੇ ਵਿੱਚ ਤਕਰੀਬਨ ਦੋ ਸੌ ਵਾਰ ਯਾਤਰਾ ਫ੍ਰੀ ਕਰ ਸਕੋਗੇ। ਤਾਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਐਨੂਅਲ ਪਾਸ ਇਹ ਬਣੇਗਾ। ਇਸ ਪਾਸ ਬਣਾਉਣ ਦੇ ਲਈ ਲਿੰਕ ਜਿਹੜਾ ਹੈ ਅਫੀਸ਼ੀਅਲ ਵੈਬਸਾਈਟ ਦੇ ਉੱਤੇ ਪ੍ਰੋਵਾਈਡ ਕਰਵਾਇਆ ਜਾਏਗਾ। ਤਾਂ ਪੰਦਰਾਂ ਅਗਸਤ ਤੋਂ ਇਸ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਯਾਨੀ ਕਿ ਸਿੱਧੇ ਤੌਰ ਦੇ ਉੱਤੇ ਇਹ ਕਹਿ ਲਈਏ, ਜੇਕਰ ਤੁਸੀਂ ਆਪਣਾ ਸਾਲ ਦਾ ਇਹ ਪਾਸ ਬਣਵਾ ਲੈਂਦੇ ਹੋ, ਇਸ ਤੋਂ ਬਾਅਦ ਤੁਹਾਨੂੰ ਵਾਰੋ-ਵਾਰੀ ਜਿਹੜਾ ਹੈ ਕਿਤੇ ਵੀ ਟੋਲ ਪਲਾਜ਼ੇ ਤੋਂ ਲੰਘਣ ਮੌਕੇ ਤੁਹਾਡੇ ਜਿਹੜੇ ਖਾਤੇ ਦੇ ਵਿੱਚੋਂ ਪੈਸੇ ਜਿਹੜੇ ਆ ਨਹੀਂ ਕੱਟੇ ਜਾਣਗੇ, ਕਿਉਂਕਿ ਤੁਹਾਡੇ ਕੋਲ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਸਾਲ ਵਾਲਾ ਪਾਸ ਹੁੰਦਾ ਹੈ ਉਹ ਬਣ ਚੁੱਕਿਆ ਹੋਏਗਾ ਤੇ ਤੁਸੀਂ ਇੱਕ ਸਾਲ ਦੇ ਵਿੱਚ ਦੋ ਸੌ ਵਾਰ ਯਾਤਰਾ ਕਰ ਸਕੋਗੇ, ਇਸ ਦੇ ਲਈ ਪੈਸੇ ਨਹੀਂ ਕੱਟੇ ਜਾਣਗੇ। ਹਾਲਾਂਕਿ Fastag ਨੂੰ ਲੈ ਕੇ ਪਹਿਲਾਂ ਤੋਂ ਹੀ ਜਿਹੜੇ ਆ ਪਾਸ ਬਣਾਏ ਜਾਂਦੇ ਨੇ, ਕੋਈ ਮਹੀਨੇ ਦਾ ਪਾਸ ਹੁੰਦਾ ਹੈ, ਕੋਈ ਸਾਲ ਦਾ ਪਾਸ ਹੁੰਦਾ ਜਾਂ ਫਿਰ ਕੋਈ ਦੋ ਮਹੀਨੇ ਦਾ ਪਾਸ, ਇਸ ਤਰ੍ਹਾਂ ਜਿਹੜੇ ਇਹ ਪਾਸ ਬਣਾਏ ਜਾਂਦੇ ਨੇ। ਪਰ ਲੋਕਾਂ ਦੀ ਮੰਗ ਸੀ ਕਿ ਕੁਝ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਜਾਏ ਜਾਂ ਫਿਰ ਕੁਝ ਇਸ ਤਰ੍ਹਾਂ ਦਾ ਉਹ ਕੀਤਾ ਜਾਏ ਤਾਂ ਕਿ ਅਸੀਂ ਕਿਸੇ ਵੀ ਟੋਲ ਪਲਾਜ਼ੇ ਤੋਂ ਲੰਘੀਏ, ਇੱਕ ਸਾਲ ਦੇ ਲਈ ਸਾਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਪੈਸਿਆਂ ਦਾ ਭੁਗਤਾਨ ਨਾ ਕਰਨਾ ਪਵੇ ਤੇ ਕਿ ਜਿਹੜੇ ਪੈਸੇ ਵੀ ਫੀਸ ਹੋਵੇ ਇਹ ਵੀ ਕਾਫੀ ਘੱਟ ਹੋਏ। ਤਾਂ ਸਰਕਾਰ ਦੇ ਵੱਲੋਂ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫੈਸਲਾ ਲਿਆ ਗਿਆ ਹੈ ਕਿ ਤਿੰਨ ਹਜ਼ਾਰ ਰੁਪਏ ਵਾਲੇ Fastag ਪਾਸ ਦੀ ਸ਼ੁਰੂਆਤ ਕੀਤੀ ਜਾਏਗੀ। ਇਹ ਸ਼ੁਰੂਆਤ ਜਿਹੜੀ ਹੈ ਪੰਦਰਾਂ ਅਗਸਤ ਨੂੰ ਕੀਤੀ ਜਾਏਗੀ। ਇਸ ਦੇ ਤਹਿਤ ਤੁਸੀਂ ਕਿਸੇ ਵੀ ਟੋਲ ਪਲਾਜ਼ੇ ਤੋਂ ਲੰਘੋਗੇ ਇੱਕ ਸਾਲ ਦੇ ਲਈ, ਜੇਕਰ ਤੁਹਾਡਾ ਪਾਸ ਬਣ ਜਾਂਦਾ ਹੈ ਤਾਂ ਤੁਸੀਂ ਦੋ ਸੌ ਵਾਰ ਯਾਤਰਾ ਕਰ ਸਕੋਗੇ, ਯਾਨੀ ਕਿ ਦੋ ਸੌ ਟੋਲ ਪਲਾਜ਼ੇ ਲੰਘੋਗੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੇ ਕੋਈ ਵੀ ਭੁਗਤਾਨ ਨਹੀਂ ਕਰਨਾ ਪਏਗਾ। ਤਾਂ ਕੇਂਦਰੀ ਮੰਤਰੀ ਨਿਤਿਨ ਗਡਕਰੀ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ।